ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਬਹੁਤ ਵੱਡਾ ਅਪਡੇਟ ਲੈ ਕੇ। ਬਾਬਾ ਫਰੀਦ University of Health Science Faridkot ਵੱਲੋਂ ਵੱਖ-ਵੱਖ ਅਸਾਮੀਆਂ ਦੇ ਸੰਬੰਧ ਵਿੱਚ ਬਹੁਤ ਵੱਡਾ ਅਪਡੇਟ ਦਿੱਤਾ ਗਿਆ। ਪੂਰਾ ਅਪਡੇਟ ਵੀਡੀਓ 'ਚ ਸਾਂਝਾ ਕਰਾਂਗੇ, ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ। ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤਾਂ ਕਿ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਇਸੇ ਤਰ੍ਹਾਂ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ ਜੀ। ਤਾਂ ਅੱਜ ਦੇ ਅਪਡੇਟ ਤੇ ਚੱਲਦੇ ਹਾਂ ਜੀ। ਬਾਬਾ ਫਰੀਦ University of Health Sciences Faridkot the website ਆਪਾਂ ਖੋਲ੍ਹੀ ਹੋਈ ਹੈ। ਤਾਂ ਸਭ ਤੋਂ ਪਹਿਲਾਂ ਜੋ ਇਹਨਾਂ ਵੱਲੋਂ ਅਪਡੇਟ ਦਿੱਤਾ ਗਿਆ, ਸ਼ਡਿਊਲ ਫॉर ਡਾਕੂਮੈਂਟ ਵੈਰੀਫਿਕੇਸ਼ਨ ਵੱਖ-ਵੱਖ ਪੋਸਟਾਂ ਦੇ ਲਈ, ਤਾਂ ਆਪਾਂ ਇਹ ਤੁਹਾਡੇ ਨਾਲ ਸਾਂਝਾ ਕਰਦੇ। ਆਪਾਂ ਇਹ ਲਿੰਕ ਤੇ ਕਲਿੱਕ ਕਰਾਂਗੇ ਤਾਂ ਤੁਹਾਡੇ ਸਾਹਮਣੇ ਇੱਕ ਨਵਾਂ ਪੇਜ ਖੁੱਲੂਗਾ, ਸ਼ਡਿਊਲ ਫॉर ਡਾਕੂਮੈਂਟ ਵੈਰੀਫਿਕੇਸ਼ਨ ਤੇ ਪ੍ਰੋਵੀਜ਼ਨਲ ਰਿਜ਼ਲਟ। ਤਾਂ ਆਪਾਂ ਪਹਿਲਾਂ ਪ੍ਰੋਵੀਜ਼ਨਲ ਰਿਜ਼ਲਟ ਚੈੱਕ ਕਰਦੇ ਹਾਂ ਜੋ ਵੱਖ-ਵੱਖ ਪੋਸਟਾਂ ਦੇ ਲਈ ਇਹਨਾਂ ਵੱਲੋਂ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਸੱਤ ਪੇਜਾਂ ਦਾ ਜੋ ਇਹ ਅਪਡੇਟ ਹੈ, ਰਿਜ਼ਲਟ ਹੈ, ਇਹਨਾਂ ਵੱਲੋਂ ਦਿੱਤਾ ਗਿਆ। ਵੱਖ-ਵੱਖ ਪੋਸਟਾਂ ਜਿਵੇਂ ਕਿ medical lab technician, anaesthesia technician ਹੈ, ਇਹ ਇਹਨਾਂ ਵੱਲੋਂ ਪ੍ਰੋਵੀਜ਼ਨਲ ਰਿਜ਼ਲਟ ਦਾ ਅਪਡੇਟ ਦਿੱਤਾ ਗਿਆ। ਇਸੇ ਤਰ੍ਹਾਂ ਹੀ ਇਹਨਾਂ ਵੱਲੋਂ ਹੁਣ ਨਵਾਂ ਅਪਡੇਟ ਹੈ ਜੋ ਦਿੱਤਾ ਗਿਆ ਡਾਕੂਮੈਂਟ ਵੈਰੀਫਿਕੇਸ਼ਨ ਦਾ, ਉਹ ਤੁਹਾਡੇ ਨਾਲ ਸਾਂਝਾ ਕਰ ਲੈਂਦੇ ਹਾਂ ਜੀ। ਤਾਂ ਇਹ ਜੋ ਸ਼ਡਿਊਲ ਹੈ ਇਹਨਾਂ ਵੱਲੋਂ ਡਾਕੂਮੈਂਟ ਵੈਰੀਫਿਕੇਸ਼ਨ ਦੇ ਲਈ ਜਾਰੀ ਕੀਤਾ ਗਿਆ, ਤਿੰਨ ਜਨਵਰੀ ਦੋ ਹਜ਼ਾਰ ਚੌਵੀ ਨੂੰ ਦਿਨ ਬੁੱਧਵਾਰ ਨੂੰ ਸਵੇਰੇ ਦਸ ਵਜੇ ਤੋਂ ਇਹ ਤਿੰਨ ਟਰਮਸ ਦੇ ਵਿੱਚ ਜੋ ਇਹ ਸ਼ਡਿਊਲ ਹੈ ਰਹਿਣ ਵਾਲਾ ਹੈ। ਡਾਕੂਮੈਂਟ ਵੈਰੀਫਿਕੇਸ਼ਨ ਦੇ ਲਈ ਰੋਲ ਨੰਬਰ ਦਿੱਤੇ ਹੋਏ ਹੈ, ਕਿੰਨੇ ਤੋਂ ਲੈ ਕੇ ਕਿੰਨੇ ਤੱਕ ਇਹ ਸ਼ਡਿਊਲ ਰਹਿਣ ਵਾਲਾ। ਇਸੇ ਤਰ੍ਹਾਂ ਹੀ ਮੈਡੀਕਲ ਲੈਬ ਟੈਕਨੀਸ਼ੀਅਨ ਦੇ ਲਈ ਚਾਰ ਜਨਵਰੀ ਨੂੰ ਇਹ ਜੋ ਸ਼ਡਿਊਲ ਹੈ ਰੱਖਿਆ ਗਿਆ, ਟਾਈਮ ਦਿੱਤਾ ਹੋਇਆ, ਨਾਲ ਰੋਲ ਨੰਬਰ ਦਿੱਤੇ ਹੋਏ ਆ। ਇਸੇ ਤਰ੍ਹਾਂ ਹੀ radiographers, operation theatre assistants, anaesthesia technicians ਦੇ ਲਈ ਵੱਖ-ਵੱਖ ਸਮਾਂ ਸਾਰਣੀ ਦਿੱਤੇ ਗਿਆ ਜੀ ਡਾਕੂਮੈਂਟ ਵੈਰੀਫਿਕੇਸ਼ਨ ਦੇ ਲਈ। ਅਤੇ ਵੈਨਿਊ ਇਹਨਾਂ ਵੱਲੋਂ Punjab Institute of Liver and Biliary Sciences Mohali ਵਿਖੇ, ਫੇਸ ਤਿੰਨ ਬੀ ਵਨ, ਸੈਕਟਰ ਸੱਠ, ਐਸ ਐਸ ਨਗਰ ਮੋਹਾਲੀ ਵਿਖੇ ਰਹਿਣ ਵਾਲਾ। ਤਾਂ ਸੰਬੰਧਿਤ ਕੈਂਡੀਡੇਟ ਜ਼ਰੂਰ ਨੋਟ ਕਰਨ ਜੀ ਅਤੇ ਇਹਨਾਂ ਪੋਸਟਾਂ ਦੇ ਲਈ ਆਪਣੀ ਡਾਕੂਮੈਂਟ ਵੈਰੀਫਿਕੇਸ਼ਨ ਕਰਵਾਉਣ ਅਤੇ ਆਪਣੀ ਪੋਸਟਾਂ ਦੀ ਸਿਲੈਕਸ਼ਨ ਪੱਕੀ ਕਰਨ। ਇਹ ਆ ਜੀ ਅੱਜ ਦੀਆਂ ਪੋਸਟਾਂ ਦੇ ਸੰਬੰਧ ਵਿੱਚ ਅਪਡੇਟ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਸਾਡੇ ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।